ਭਾਈ, ਲਾਈਵ ਚੱਲਦਾ ਪਿਆ ਆ, ਬੋਲੋ ਯਾਰ, ਲਾਈਵ ਚੱਲਦਾ ਪਿਆ। ਹਾਂਜੀ ਬਾਬਾ ਜੀ, ਬੋਲੋ।
ਸਾਡੀ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹਾਂ ਔਰ ਸਾਡੀ ਮੈਮੋਰੈਂਡਮ ਦੇ ਵਿੱਚ ਇਹ ਵੀ ਲਿਖਿਆ ਕਿ ਅਸੀਂ ਝੰਡਾ ਨਹੀਂ ਚੜਨ ਦੇਣਾ ਤੇ ਨਾ ਹੀ ਅਸੀਂ ਚੜਨ ਦੇਣਾ ਜੇ। ਤੀਹ ਤਰੀਕ ਨੂੰ ਇਹ ਪ੍ਰਸ਼ਾਸਨ ਜਾਂ ਸਰਕਾਰ ਜ਼ਿੰਮੇਵਾਰ ਹੋਏਗੀ ਅਗਰ ਝਗੜਾ ਹੋ ਗਿਆ, ਤੇ ਜੇ ਉਹ ਧਰਨਾ ਲਾਉਣਗੇ ਤੇ ਸਾਡਾ ਧਰਨਾ ਬਰਾਬਰ ਲੱਗੇਗਾ ਔਰ ਤੁਹਾਨੂੰ ਰੋਕਣਾ ਮੁਸ਼ਕਲ ਹੋ ਜਾਏਗਾ ਪ੍ਰਸ਼ਾਸਨ ਨੂੰ। ਅਸੀਂ ਬੇਨਤੀ ਕਰਦੇ ਹਾਂ, ਕਤਲੇ ਆਮ ਨਾ ਕਰਾਉਣਾ ਵਾਲਮੀਕੀ ਕੌਮ ਦੀ। ਇਸ ਕਰਕੇ ਕੋਈ ਇਹ ਝੰਡਾ ਨਹੀਂ ਚੜਾ ਸਕਦੇ, ਕਿਉਂਕਿ ਇਹ ਕੋਈ ਐਡੀ ਗੱਲ ਨਹੀਂ ਹੈਗੀ। ਇਹ ਚੜਾਉਂਦੇ ਆ, ਕਹਿੰਦੇ ਲਾਲ ਝੰਡਾ, ਇਹ ਕਮਿਊਨਿਸਟ ਪਾਰਟੀ ਦਾ, ਉਹ ਪਾਰਲੀਮੈਂਟ ਹਾਊਸ ਆ ਜਿੱਥੇ ਝੰਡਾ ਚੜਾਉਣਗੇ? ਉਹ ਤੀਰਥ ਹੈ, ਉੱਥੇ ਚੜਾਇਆ ਜਾਏਗਾ ਤੇ ਪੂਰੀ ਕੌਮ ਦੀ ਸਹਿਮਤੀ ਨਾਲ ਵਿਦਵਾਨਾਂ ਨੂੰ ਸੱਦ ਕੇ ਔਰ ਮੁਖੀਆਂ ਨੂੰ ਸੱਦ ਕੇ, ਜੋ ਸੰਗਠਨਾਂ ਦੇ ਮੁਖੀ ਨੇ, ਸਾਰੇ ਬੈਠ ਕੇ ਵਿਚਾਰ ਕਰਨਗੇ ਔਰ ਉਹ ਜਿਹੜਾ ਸਾਨੂੰ ਰੰਗ ਦੇਣਗੇ, ਅਸੀਂ ਉਹ ਝੰਡਾ ਚੜਾਵਾਂਗੇ। ਹੋਰ ਇਹਨਾਂ ਦਾ ਅਸੀਂ ਝੰਡਾ ਨਹੀਂ ਚੜਨ ਦੇਣਾ ਤੀਹ ਤਰੀਕ ਨੂੰ। ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਰੋਕਿਆ ਜਾਏ।
ਜੋ ਬੋਲੇ ਸੋ ਨਿਰਭੈ। ਹਾਂਜੀ ਹਾਂਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਅੰਮ੍ਰਿਤਸਰ ਸ਼ਹਿਰ ਦੀਆਂ ਤਮਾਮ ਘੱਟੋ ਘੱਟ ਸੌ ਸਵਾ ਸੌ ਜਥੇਬੰਦੀਆਂ ਨੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਔਰ ਜਿਹੜਾ ਵਿਵਾਦ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਜਿਨ੍ਹਾਂ ਨੇ ਕਿ ਚੇਤਾਵਨੀ ਦਿੱਤੀ ਹੈ ਕਿ ਉਨੱਤੀ ਤਰੀਕ ਨੂੰ ਝੰਡਾ ਚੜੇ, ਨਹੀਂ ਤਾਂ ਤੀਹ ਤਰੀਕ ਨੂੰ ਧਰਨਾ ਦਿੱਤਾ ਜਾਏਗਾ। ਪਹਿਲਾਂ ਤਾਂ ਮੈਂ ਬੇਨਤੀ ਕਰ- ਕਰਨੀ ਚਾਹੁੰਦਾ ਹਾਂ ਕਿ ਜਿਹੜੇ ਝੰਡੇ ਬੁਲੰਦ ਕਰਦੀਆਂ, ਝੰਡੇ ਲਹਿਰਾਏ ਜਾਂਦੇ, ਉਹ ਕੌਮਾਂ ਲਹਿਰਾਉਂਦੀਆਂ, ਸਰਕਾਰਾਂ ਨਹੀਂ ਲਹਿਰਾਉਂਦੀਆਂ। ਉਹ ਪ੍ਰਸ਼ਾਸਨ ਨਹੀਂ, ਡੀਸੀ ਸਾਹਿਬ ਜਾਂ ਸੀਪੀ ਸਾਹਿਬ ਜਾਂ ਹੋਰ ਕੋਈ ਅ- ਅਧਿਕਾਰੀ ਉਹ ਝੰਡੇ ਨਹੀਂ ਚੜਾਉਂਦੇ, ਜਾਂ ਸਰਕਾਰਾਂ ਝੰਡੇ ਚੜਾਉਂਦੀਆਂ। ਝੰਡੇ ਚੜਾਉਂਦੇ ਆ ਕੌਮਾਂ ਦੇ ਮੁਖੀ, ਸੰਤ ਸਮਾਜ ਝੰਡੇ ਚੜਾਉਂਦਾ ਹੈ। ਔਰ ਸਾਡੀ ਬੇਨਤੀ ਆ ਕਿ ਜਿਹੜਾ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਉਨੱਤੀ ਤਰੀਕ ਨੂੰ ਝੰਡਾ ਚੜਾਇਆ ਜਾਵੇ ਔਰ ਜੇ ਨਾ ਚੜਾਇਆ ਤੇ ਤੀਹ ਤਰੀਕ ਨੂੰ ਧਰਨਾ ਲੱਗੇਗਾ, ਉਹਦੇ ਆਪੋਜ਼ਿਟ ਹੀ ਧਰਨਾ ਲੱਗੇਗਾ। ਔਰ ਬੇਨਤੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਇਹ ਬਾਰ-ਬਾਰ ਸਮਾਜ ਨੂੰ ਪਰੇਸ਼ਾਨ ਕਰਨਾ ਜਾਂ ਆਮ ਪਬਲਿਕ ਨੂੰ ਪਰੇਸ਼ਾਨ ਕਰਨਾ ਧਰਨੇ ਲਾ ਕੇ, ਅਸੀਂ ਤਾਂ ਇਹਨਾਂ ਹੱਕਾਂ 'ਚ ਨਹੀਂ ਹੈਗੇ, ਕਿਉਂਕਿ ਔਨ ਟੇਬਲ ਟੇਬਲ ਉੱਤੇ ਬੈਠ ਕੇ ਬੜੇ ਮਸਲੇ ਹੱਲ ਹੁੰਦੇ ਆ। ਔਰ ਅਸੀਂ ਬੇਨਤੀ ਇਹੀ ਕੀਤੀ ਆ, ਅਸੀਂ ਲਾਲ ਦੇ ਖਿਲਾਫ ਨਹੀਂ ਆ, ਅਸੀਂ ਅਸਮਾਨੀ ਦੇ ਖਿਲਾਫ ਨਹੀਂ ਆ, ਅਸੀਂ ਚਰੰਗੇ ਦੇ ਖਿਲਾਫ ਨਹੀਂ ਜਾਂ ਕਿਸੇ ਹੋਰ ਰੰਗ ਦੇ ਖਿਲਾਫ ਨਹੀਂ ਆ। ਸਮਾਜ ਦੇ ਬੁੱਧੀਜੀਵ ਲੋਕ ਬੈਠਣ, ਸੰਤ ਸਮਾਜ ਬੈਠੇ, ਸਮਾਜ ਦੇ ਪੜ੍ਹੇ ਲਿਖੇ ਲੋਕ ਬੈਠਣ, ਜਿਹੜੇ ਸਮਾਜ ਦੇ ਚਿੰਤਕ ਲੋਕ ਆ ਉਹ ਬੈਠਣ, ਉਹ ਝੰਡੇ ਦਾ ਰੰਗ ਜਿਹੜਾ ਵੀ ਦੇਣਗੇ, ਉਹ ਕਹਿਣਗੇ ਲਾਲ ਚੜਾ ਦਿਓ, ਸਾਨੂੰ ਲਾਲ ਮਨਜ਼ੂਰ ਆ, ਪਰ ਸਹਿਮਤੀ ਹੋਣੀ ਚਾਹੀਦੀ, ਕਿਉਂਕਿ ਇਹ ਵਿਵਾਦ ਸੀ, ਦੋ ਹਜ਼ਾਰ ਸੋਲਾਂ ਤੋਂ ਵਿਵਾਦ ਚੱਲ ਰਿਹਾ ਵਾ, ਇਹ ਲੰਬਾ ਵਿ- ਵਿ- ਵਿਵਾਦ ਆ। ਸੰਗਠਨਾਂ ਦੇ ਮੁਖੀ ਬੈਠਣ, ਝੰਡਾ ਚੜਾਉਣ, ਜਿਹੜਾ ਵੀ ਰੰਗ ਦੇਣਗੇ ਸਾਨੂੰ ਮਨਜ਼ੂਰ ਆ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ। ਅੱਜ ਅ, ਜਿਹੜਾ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਆ, ਉਹਦੇ ਉੱਤੇ ਅਲੱਗ-ਅਲੱਗ ਜਥੇਬੰਦੀਆਂ ਨੇ ਆਪਣੇ ਆਪਣੇ ਵਿਚਾਰ, ਆਪਣੇ ਆਪਣੇ ਅ, ਬੁੱਧੀਜੀਵੀਆਂ ਦੇ ਅ, ਅ, ਕਹਿਣ ਅਨੁਸਾਰ ਜਿਹੜੇ ਮੈਮੋਰੰਡਮ ਦਿੱਤੇ ਨੇ, ਉੱਤੇ ਪ੍ਰਸ਼ਾਸਨ ਔਰ ਸ਼ਾਸਨ ਨੂੰ ਗੌਰ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਜਿਹੜੀ ਵੀਡੀਓ ਨੂੰ ਤੋੜ ਮਰੋੜ ਕੇ ਪਾਇਆ ਜਾਂਦਾ, ਦੱਸਿਆ ਜਾਂਦਾ, ਅਸੀਂ ਨਾ ਲਾਲ ਝੰਡੇ ਦੇ ਖਿਲਾਫ ਆ, ਨਾ ਅਸਮਾਨੀ ਝੰਡੇ ਦੇ ਖਿਲਾਫ ਆ, ਨਾ ਚਰੰਗੇ ਦੇ, ਨਾ ਲਾਲ ਖੱਟੇ ਦੇ, ਨਾ ਪੀਲੇ ਦੇ। ਜੋ ਸੰਤ ਸਮਾਜ ਸਾਡੇ ਪੂਜੇ ਨੇ, ਗਰਦਾਰੀ ਨਾਥ ਜੀ ਨਾਲ ਵੀ ਗੱਲ ਕਰਾਂਗੇ, ਮਲਕੀਤ ਨਾਥ ਜੀ ਨਾਲ ਵੀ ਗੱਲ ਕਰਾਂਗੇ, ਸਾਡੇ ਪੂਜਨੀय ਸੰਤ ਨੇ, ਇਹਨਾਂ ਨਾਲ ਬਹਿ ਕੇ ਗੱਲ ਹੋਊਗੀ ਕਿ ਇਹ ਜਿਹੜਾ ਝੰਡੇ ਦਾ ਵਿਵਾਦ ਹੈ, ਇਹ ਕਤਲੇਆਮ ਲਿਆ ਸਕਦਾ। ਸੰਤ ਸ- ਸਾਡੇ ਭੋਲੇ ਭਾਲੇ ਨੇ ਔਰ ਸਮਝਣਗੇ ਵੀ ਇਸ ਗੱਲ ਨੂੰ। ਅਸੀਂ ਇਸ ਵੀਡੀਓ ਦੇ ਮਾਧਿਅਮ ਤੋਂ ਵੀ ਉਹਨਾਂ ਨਾਲ, ਵੈਸੇ ਵੀ ਸਾਡੀ ਜਿਹੜੀ ਟੀਮ ਹੈ ਉਹ ਬੁੱਧੀਜੀਵੀਆਂ ਦੀ ਮਿਲੇਗੀ ਜਾ ਕੇ ਸੰਤਾਂ ਨੂੰ, ਕਿਉਂਕਿ ਦੋ ਬੰਦੇ ਜਿਹੜੇ ਆ ਉਹ ਵਰਗਲਾ ਰਹੇ ਆ। ਉਹਨਾਂ 'ਚ ਖਾਸ ਕਰਕੇ ਇੱਕ ਕਾਰਪੋਰੇਸ਼ਨ ਦਾ ਪ੍ਰਧਾਨ ਹੈ ਬਿੱਟਾ, ਜਿਹੜਾ ਕਿ ਸ- ਖੁੱਲੇ ਤੌਰ ਤੇ ਕਹਿ ਰਿਹਾ ਕਿ ਜੁੱਤੀ ਨਾਲ ਚੜਾਵਾਂਗੇ। ਜੁੱਤੀ ਨਾਲ ਚੜਾਉਣ ਦੀ ਨਾ ਤੇ ਕਿਸੇ ਦੀ ਹਿੰਮਤ ਹੈਗੀ ਆ ਤੇ ਨਾ ਚੜੂਗਾ। ਜੇ ਵਾਕਈ ਉਹ 'ਚ ਕੋਈ ਜੁਰਤ ਹੈਗੀ ਆ, ਉਹ ਕੱਲਾ ਲੈ ਕੇ ਝੰਡਾ ਚੜੇ ਤੇ ਲਵਾਉਣਾ ਸਾਡਾ ਕੰਮ ਹੋਊਗਾ। ਅਸੀਂ ਕੋਈ ਵੀ ਝੰਡਾ ਬਿਨਾਂ ਸਹਿਮਤੀ ਤੋਂ ਸੰਤ ਸਮਾਜ ਤੈਅ ਕਰੂਗਾ, ਸੰਗਠਨ ਤੈਅ ਕਰਨਗੇ, ਉਹ ਬੁੱਧੀਜੀਵੀ ਤੈਅ ਕਰਨਗੇ ਸਾਡੇ ਸਮਾਜ ਦੇ। ਪ੍ਰਗਟ ਦਿਵਸ ਤੋਂ ਬਾਅਦ ਜਿਹੜਾ ਰੰਗ ਕਹਿਣਗੇ, ਜਿਹੜਾ ਵੀ ਰੰਗ ਕਹਿਣਗੇ, ਅਸੀਂ ਉਹ ਲਾਵਾਂਗੇ। ਔਰ ਜਿਹੜੇ ਲੋਕ ਇਸ ਅ, ਮੁੱਦੇ ਨੂੰ ਜਾਣ ਕੇ ਉਲਝਾ ਰਹੇ ਨੇ, ਖਾਸ ਕਰਕੇ ਓਮ ਪ੍ਰਕਾਸ਼ ਗੱਬਰ ਜੀ ਨੂੰ ਵੀ ਮੈਂ ਕਹੂੰਗਾ ਕਿ ਕਮ ਸੇ ਕਮ ਹੁਣ ਤੁਸੀਂ ਠਹਿਰ ਜੋ। ਹੁਣ ਤੁਹਾਡੀ ਉਮਰ ਵਾਕਈ ਤੁਹਾਡਾ ਤਕਾਜ਼ਾ, ਪਵਨ ਜੀ ਨੇ ਇੱਕ ਵੀਡੀਓ 'ਚ ਕਿਹਾ ਸੀ ਵੀ ਬੜੀ ਵੱਡੀ ਉਮਰ ਹੋ ਗਈ ਹੈ, ਹੁਣ ਸਮਝ ਸਮਝਣਾ ਚਾਹੀਦਾ ਤੁਹਾਨੂੰ। ਔਰ ਸਮਾਜ ਨੂੰ ਲੜਾਓ ਨਾ, ਪਾੜੋ ਨਾ, ਇਕਜੁੱਟਤਾ ਬਣਨ ਦਿਓ। ਮਸਾਂ ਮਸਾਂ ਇਕਜੁੱਟਤਾ ਬਣਦੀ ਆ ਔਰ ਤੁਹਾਡੇ ਵਰਗੇ ਸ਼ਰਾਰਤੀ ਲੋਕ ਉਹ ਉਸ ਇਕਜੁੱਟਤਾ ਨੂੰ ਤੋੜ ਦਿੰਦੇ ਆ। ਬਹੁਤ ਸਾਰੇ ਲੋਕਾਂ ਨੇ ਝੰਡੇ ਦੇ ਵਿਵਾਦ ਦੀ ਗੱਲ ਕੀਤੀ। ਅਸੀਂ ਲਾਲ ਝੰਡੇ ਦੇ ਖਿਲਾਫ ਬਿਲਕੁਲ ਵੀ ਨਹੀਂ ਆ। ਅਸੀਂ ਹਮੇਸ਼ਾ ਹੀ ਜਿੱਥੇ ਵੀ ਕਿਤੇ satsang ਹੁੰਦਾ, ਲਾਲ ਝੰਡਾ ਵੀ ਗਲ 'ਚ ਪਾ ਕੇ ਮ- ਮਤਲਬ ਸਰੋਪਾ ਉਹਨਾਂ ਦਾ ਕਰਦੇ ਆ satsang, ਅ, ਖੱਟਾ ਪਾ ਕੇ, ਅਸਮਾਨੀ ਪਾ ਕੇ, ਚਰੰਗਾ ਪਾ ਕੇ। ਸਾਡੇ ਮਨ 'ਚ ਕੋਈ ਅਸੀਂ ਹੈ ਨਹੀਂ ਆ, ਮਗਰ ਆਪਣੇ ਧਰਮ ਦੀ ਅਲੱਗ ਪਹਿਚਾਣ ਲਈ ਜਿਹੜਾ ਨਵਾਂ ਰੰਗ ਸਾਡਾ ਸਮਾਜ ਤੈਅ ਕਰੂਗਾ, ਉਹ ਉੱਥੇ ਚੜੂਗਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੀ ਸਾਰਿਆਂ ਨੂੰ ਜੀ ਜੈ ਵਾਲਮੀਕੀ। ਸਾਰੇ ਹੀ ਬੁੱਧੀਜੀਵੀ ਜਿਹੜੇ ਇੱਥੇ ਖੜੇ ਨੇ ਔਰ ਸਮਾਜ ਦੇ ਸੰਗਠਨਾਂ ਦੇ ਪ੍ਰਮੁੱਖ ਲੋਕ, ਸਾਰਿਆਂ ਨੇ ਆਪਣੀ ਗੱਲ ਨੂੰ ਕਲੀਅਰ ਕਰਤਾ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਖਾਸ ਕਰਕੇ ਵਿਨੋਦ ਬਿੱਟਾ ਜੀ ਨੂੰ। ਬਿੱਟਾ ਜੀ, ਆਪਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇਸ ਕਰਕੇ ਯੂਨੀਅਨ ਇਸ ਕਰਕੇ ਬਣਾਈ ਹੈ ਕਿ ਉਹ ਜਿਹੜੇ ਸਫਾਈ ਕਰਮਚਾਰੀ ਨੇ, ਜਿਹੜਾ ਸਾਡਾ ਹਿੱਸਾ ਆ, ਸਾਡੇ ਭਰਾ ਨੇ, ਸਾਡੇ ਖਿਲਾਫ ਉਹਨਾਂ ਨੂੰ ਤੁਸੀਂ ਲੈ ਕੇ ਆਓਗੇ ਉੱਥੇ। ਇਸ ਕਰਕੇ ਮੈਂ ਸਾਰੇ ਕਰਮਚਾਰੀਆਂ ਨੂੰ ਅਪੀਲ ਕਰਦਾ, ਤੁਸੀਂ ਸਾਡੇ ਵਾਲਮੀਕਨ ਭਰਾ ਹੋ, ਇਹੋ ਜਿਹੇ ਬੰਦੇ ਦੀ ਗੱਲਾਂ 'ਚ ਨਾ ਆਓ। ਹਾਂ, ਤੁਹਾਡੀ ਕਿਤੇ ਲੜਾਈ ਜਿਹੜੀ ਸਰਕਾਰ ਦੇ ਨਾਲ ਆ, ਤੁਹਾਡੀ ਕੱਚਿਆਂ ਦੀ ਲੜਾਈ, ਤੁਹਾਡੀ ਸੀਵਰੇਜ ਦੀ ਲੜਾਈ, ਤੁਹਾਡੇ ਪੱਕੇ ਹੋਣ ਦੀ ਲੜਾਈ, ਪੂਰਾ ਸਮਾਜ ਤੁਹਾਡੇ ਨਾਲ ਖੜੋਂਦਾ, ਲੇਕਿਨ ਵਾਲਮੀਕੀ ਸਮਾਜ ਦੀ ਲੜਾਈ ਦੇ ਵਿੱਚ ਤੁਸੀਂ ਵਰਤੇ ਨਾ ਜਾਇਓ, ਇਹਦਾ ਧਿਆਨ ਤੁਸੀਂ ਰੱਖੋ। ਬਾਕੀ ਅਸੀਂ ਸਾਰੇ ਨਾਲ ਆ। ਅਸੀਂ ਸਾਰੇ ਸੰਤਾਂ ਦਾ ਸਨਮਾਨ ਕਰਦੇ ਹੋਏ ਬੇਨਤੀ ਕਰਦੇ ਆ ਕਿ ਜਿਹੜਾ ਵੀ ਝੰਡਾ ਜਿਹੜਾ ਆ, ਪੂਰੇ ਸਮਾਜ ਨੂੰ ਸਾਡੇ ਸੰਤ ਦੇਣਗੇ, ਉਹ ਸਾਡੇ ਲਈ ਮਾਨਯ ਆ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ, ਵਾਲਮੀਕੀ ਧਰਮ ਕਾ
ਭਗਵਾਨ ਵਾਲਮੀਕੀ ਮਹਾਰਾਜ ਪ੍ਰਕਾਸ਼ ਹੋ।
ਅੱਜ ਅਸੀਂ ਅੰਮ੍ਰਿਤਸਰ ਦੇ ਸਿਰਮੌਰ ਸੰਗਠਨ ਮੰਦਰ ਪ੍ਰਬੰਧਕ ਕਮੇਟੀ ਔਰ ਹੋਰ ਸਾਰੇ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤੇ ਨੇ। ਲਗਭਗ ਸੌ ਦੇ ਕਰੀਬ ਸੰਸਥਾਵਾਂ, ਜਥੇਬੰਦੀਆਂ ਡੀਸੀ ਸਾਹਿਬ ਨੂੰ ਮਿਲ ਕੇ ਮੰਗ ਕੀਤੀ ਆ ਕਿ ਜਿਹੜਾ ਲਾਲ ਝੰਡਾ ਸਾਡਾ ਲਾਲ ਝੰਡਾ ਨਹੀਂ ਆ। ਇਹ ਜਿਹੜਾ ਝੰਡਾ ਇਹ ਹੋਰ ਦੇਵੀ ਦੇਵਤਿਆਂ ਦਾ ਹੋ ਸਕਦਾ ਹੈ, ਪਰ ਵਾਲਮੀਕੀ ਧਰਮ ਦਾ ਜਿਹੜਾ ਝੰਡਾ ਉਹ ਸਮਾਜ ਬੈਠ ਕੇ ਤੈਅ ਕਰੇਗਾ ਔਰ ਜਿਸ ਝੰਡੇ ਨੂੰ ਸਮਾਜ ਸਹਿਮਤੀ ਪ੍ਰਗਟ ਕਰੇਗਾ, ਉਹ ਝੰਡਾ ਲਗਾਇਆ ਜਾਏਗਾ। ਔਰ ਸਰਕਾਰ ਨੇ ਵੀਹ ਸੌ ਸੋਲਾਂ ਦੇ ਵਿੱਚ ਵਾਲਮੀਕੀ ਧਰਮ ਦਾ ਪਵਿੱਤਰ ਸ਼ਾਂਤੀ ਦਾ ਪ੍ਰਤੀਕ ਪਾਵਨ ਸੱਤਿਆ ਚਿੰਨ੍ਹ ਬਣਾ ਕੇ ਪਾਵਨ ਵਾਲਮੀਕੀ ਤੀਰਥ ਕਮਲੇਸ਼ਵਰ ਟੈਂਪਲ, ਜਿਹੜਾ ਸਰੋਵਰ ਦੇ ਵਿੱਚ ਟੈਂਪਲ, ਉਹਦੀ ਛੱਤ ਉੱਤੇ ਪਏ ਨੇ। ਸੋਲਾਂ ਤੋਂ ਹੀ ਉਸ ਧਾਰਮਿਕ ਨਿਸ਼ਾਨ ਦਾ ਅਨਾਦਰ ਹੋ ਰਿਹਾ ਤੇ ਉਹ ਜਿਹੜਾ ਅਨਾਦਰ ਕਰ ਰਹੇ ਨੇ ਉਹ ਦੋ ਤਿੰਨ ਲੋਕ ਨੇ। ਉਦੋਂ ਵੀ ਉਹ ਡਿਸਟਰਬ ਕੀਤਾ, ਅੱਜ ਵੀ ਕਰ ਰਹੇ ਨੇ। ਇਸ ਕਰਕੇ ਸਰਕਾਰ ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਜੈ ਵਾਲਮੀਕੀ, ਜੈ ਰਤਨਾਕਰ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ, ਜੈ ਭੀਮ। ਸੋ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਲੈ ਕੇ, ਉਹਦੇ ਸੌਂਦਰਿਆਕਰਨ ਨੂੰ ਲੈ ਕੇ, ਵਿਕਾਸ ਕਾਰਾਂ ਵਿਕਾਸ ਕੰਮਾਂ ਨੂੰ ਤੇ ਦੋ ਚਾਰ ਸ਼ਰਾਰਤੀ ਲੋਕ ਜਿਹੜੇ ਸਮਾਜ ਦੇ ਲਈ ਚੱਲੇ ਹੋਏ ਕਾਰਤੂਸ ਹੋ ਗਏ ਨੇ, ਉਹ ਕਿਸੇ ਨਾ ਪਰਿਵਾਰ ਜੋਗੇ ਰਹੇ ਨੇ, ਨਾ ਉਹ ਸਮਾਜ ਜੋਗੇ ਰਹੇ ਨੇ, ਤੇ ਅੱਜ ਉਹ ਆਏ ਦਿਨ ਝੂਠ ਦੇ ਮੁੱਦੇ ਬਣਾ ਕੇ ਜਿਹੜੇ ਆ ਉਹ ਤੀਰਥ ਤੇ ਰਾਜਨੀਤੀ ਕਰਦੇ ਪਿਆ। ਉਹਨਾਂ ਲੋਕਾਂ ਨੂੰ ਉਮਰ ਦੇ ਹਿਸਾਬ ਦੇ ਨਾਲ ਸ਼ਰਮ ਆਣੀ ਚਾਹੀਦੀ ਆ ਕਿ ਜੋ ਸੰਤ ਸਮਾਜ ਫੈਸਲਾ ਤੈਅ ਕਰੇਗਾ ਕਿ ਵਾਲਮੀਕੀ ਤੀਰਥ ਉੱਤੇ ਕਿਹੜਾ ਝੰਡਾ ਚੜੇਗਾ, ਉਹ ਝੰਡਾ ਸਾਡੇ ਲਈ ਸਨਮਾਨਨੀय ਹੋਏਗਾ। ਪਰ ਜਿਹੜੇ ਇਦਾਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਜਿਹੜੇ ਆਏ ਦਿਨ ਸਮਾਜ ਦੇ ਅੰਦਰ ਫੁੱਟ ਪਾ ਰਹੇ ਆ, ਲੜਾਈਆਂ ਕਰਾ ਰਹੇ ਨੇ, ਆਏ ਦਿਨ ਤੀਰਥ ਨੂੰ ਵਿਵਾਦਾਂ 'ਚ ਰੱਖਦੇ ਆ, ਔਰ ਸਮਾਜ ਵੀ ਉਹਨਾਂ ਲੋਕਾਂ ਨੂੰ ਜਾਣੇ ਔਰ ਇਹਨਾਂ ਦੇ ਲੋਕਾਂ ਦਾ ਬਾਈਕਾਟ ਕਰੇ। ਜੈ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਪਵਨ ਕਿਲਬ, ਵਾਲਮੀਕੀ ਅੰਬੇਡਕਰ ਅੰਦੋਲਨ ਅੰਤਰਗਤ ਆਰਐਸ। ਅੱਜ ਇੱਥੇ ਸਾਰੇ ਆਪਾਂ ਡੀਸੀ ਸਾਹਿਬ ਨੂੰ ਜਿਹੜੀਆਂ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਵਾਲਮੀਕੀ ਨਾਮ ਲੇਵਾ ਔਰ ਪ੍ਰਚਾਰ ਪ੍ਰਸਾਰ ਦੇ ਵਿੱਚ ਹਮੇਸ਼ਾ ਅਗਰਸਰ ਸਾਰੀਆਂ ਸੰਸਥਾਵਾਂ, ਜਿਨ੍ਹਾਂ ਦਾ ਕਿ ਇੱਕੋ ਇੱਕ ਮੋਟਿਵ ਹੈ ਕਿ ਵਾਲਮੀਕੀ ਮਹਾਰਾਜ ਦਾ ਨਾਮ ਉੱਚਾ ਲੈ ਕੇ ਜਾਣਾ, ਔਰ ਉਹਦੇ ਪ੍ਰਯਾਸ ਵਾਸਤੇ ਹਮੇਸ਼ਾ ਉਹ ਅਗਰਸਰ ਰਹਿੰਦੇ ਆ। ਪਰ ਅੱਜ ਜਿਹੜੀ ਇੱਕ ਅਣਸੁਖਾਵੀਂ ਘਟਨਾ ਅੰਮ੍ਰਿਤਸਰ ਦੇ ਵਿੱਚ ਹੋਈ ਔਰ ਇੱਕ ਗੁੰਡਾ ਤੱਤਵਾਂ ਵੱਲੋਂ ਜਿਹੜੀ ਇੱਕ ਜ਼ਬਰਦਸਤੀ ਜਿਹੜਾ ਨਾ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਨੂੰ ਭੰਗ ਕਰਦੇ ਹੋਏ ਜਿਹੜਾ ਇੱਕ ਜ਼ਬਰਦਸਤ ਉਹਨਾਂ ਨੇ ਜਿਹੜਾ ਇੱਕ ਘੋਸ਼ਣਾ ਕੀਤੀ ਹੈ ਕਿ ਅਸੀਂ ਉੱਥੇ ਆਪਣੀ ਮਨਮਰਜ਼ੀ ਦਾ ਧਵਜ ਉੱਥੇ ਫਹਿਰਾਵਾਂਗੇ, ਉਹਦੇ ਨਾਲ ਸਾਰੀਆਂ ਜਿਹੜੀਆਂ ਨਾਮਲੇਵਾ ਸੰਸਥਾਵਾਂ ਉਹ ਇੱਥੇ ਇਕੱਤਰ ਹੋਈਆਂ ਔਰ ਉਹਨਾਂ ਦਾ ਮਤਲਬ ਕਾਰਨ ਉਹ ਇਹ ਆ ਕਿ ਸਾਰੇ ਵੀ ਝੰਡਿਆਂ ਦੇ ਵਿੱਚ ਸਾਰਿਆਂ ਦਾ, ਜਿਹਦੇ ਵਾਸਤੇ ਅੱਜ ਅਸੀਂ ਸਾਰੇ ਡੀਸੀ ਸਾਹਿਬ ਨੂੰ ਮਿਲੇ ਸਾਂ।